ਕਿਤਾਬ bipran ki reet ton sach da marg ਭਾਗ ਨੌਵਾਂ, ਲੇਖਕ ਸਰਦਾਰ gurbaksh singh kala afghana। ਤੀਜੇ ਕਾਂਡ ਦਾ ਅੱਠਵਾਂ ਭਾਗ ਸੱਚਾ ਧਨ ਅਸਲੀ ਧੰਨਵੰਤ, ਨੌਵਾਂ ਭਾਗ ਬਿਨ ਸੱਚੇ ਸਭ ਕੂੜ ਹੈ ਅਤੇ ਦਸਵਾਂ ਭਾਗ ਕੂੜ ਝੂਠ ਕੂੜਾ ਝੂਠਾ। ਆਵਾਜ਼ Gurjant ਸਿੰਘ rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵੰਤ ਸ਼ਬਦ ਧੱਦੇ ਤੇ ਟਿੱਪੀ ਵਾਲਾ ਗੁਰੂ ਗ੍ਰੰਥ ਸਾਹਿਬ ਵਿੱਚੋਂ ਇੱਕ ਵੀ ਸ਼ਬਦ ਨਹੀਂ ਮਿਲਿਆ, ਪਰ ਧੱਦੇ ਤੇ ਟਿੱਪੀ ਤੋਂ ਬਿਨਾਂ ਧਨਵੰਤ ਚੌਦਾਂ ਵਾਰੀ ਆਇਆ ਹੈ, ਜਿਨ੍ਹਾਂ ਵਿੱਚੋਂ ਪੰਜ ਗੁਰੂ ਸ਼ਬਦ ਪਾਠਕਾਂ ਦੇ ਗਿਆਨ ਵਾਸਤੇ ਇਸ ਪ੍ਰਕਾਰ ਹਨ। ਸੇ ਧਨਵੰਤ ਹਰ ਨਾਮ ਕਮਾਏ, ਪੂਰੇ ਗੁਰ ਤੇ ਸੋਝੀ ਪਾਏ। ਪੰਨਾ ਇੱਕ ਸੌ ਇਕਾਹਠ। ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੇ ਸਹਿਜ ਸੁਭਾਏ। ਪੰਨਾ ਇੱਕ ਸੌ ਪਚਾਸੀ। ਹਰ ਕਥਾ ਸੁਣੇ ਸੇ ਧਨਵੰਤ ਦੀਸੈ ਜੁਗ ਮਾਹੀ, ਤਿਨ ਕੋ ਸਭ ਨਿਵੈ ਅਨਦਿਨ ਪੂਜ ਕਰਾਹੀ, ਸਹਿਜੇ ਗੁਣ ਰਵਹਿ ਸਾਚੇ ਮਨ ਮਾਹੀ। ਪੰਨਾ ਦੋ ਸੌ ਇਕੱਤੀ। ਅਰਥ, ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਦੇ ਹਨ, ਉਹ ਜਗਤ ਵਿੱਚ ਪ੍ਰਤੱਖ ਧਨਾਢ ਦਿਸਦੇ ਹਨ। ਉਹ ਮਾਇਆ ਦੀ ਤ੍ਰਿਸ਼ਨਾ ਵਿੱਚ ਨਹੀਂ ਭਟਕਦੇ ਫਿਰਦੇ। ਸਾਰੇ ਲੋਕ ਉਹਨਾਂ ਅੱਗੇ ਨਿਉਂਦੇ ਹਨ ਤੇ ਹਰ ਵੇਲੇ ਉਹਨਾਂ ਦਾ ਆਦਰ ਸਤਿਕਾਰ ਕਰਦੇ ਹਨ, ਕਿਉਂਕਿ ਉਹ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਗੁਣ ਆਪਣੇ ਮਨ ਵਿੱਚ ਚੇਤੇ ਕਰੀ ਰੱਖਦੇ ਹਨ। ਹੇ ਨਾਨਕ, ਆਖ ਹੇ ਭਾਈ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਸੁਣਾਈ ਹੈ, ਉਸ ਨੇ ਆਪਣੇ ਅੰਦਰੋਂ ਮਾਇਆ ਦੇ ਤਿੰਨਾਂ ਗੁਣਾਂ ਦਾ ਪ੍ਰਭਾਵ ਮਿਟਾ ਲਿਆ ਹੈ। ਉਸ ਨੇ ਆਪਣਾ ਮਨ ਉਸ ਆਤਮਿਕ ਅਵਸਥਾ ਵਿੱਚ ਟਿਕਾ ਲਿਆ ਹੈ ਜਿੱਥੇ ਮਾਇਆ ਦੇ ਤਿੰਨ ਗੁਣ ਆਪਣਾ ਅਸਰ ਨਹੀਂ ਪਾ ਸਕਦੇ। ਗੁਰੂ ਨੇ ਉਸ ਦੇ ਅੰਦਰੋਂ ਹਉਮੈ ਮਾਰ ਕੇ ਉਸ ਨੂੰ ਪਰਮਾਤਮਾ ਦੇ ਨਾਲ ਜੋੜ ਦਿੱਤਾ ਹੈ। ਸ਼ਲੋਕ। ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਪੰਨਾ ਦੋ ਸੌ ਤਰਵੰਜਾ। ਜਿਤਨੇ ਧਨਵੰਤ ਕੁਲਵੰਤ ਮਿਲਖਵੰਤ ਦੀਸੈ, ਮਨ ਮੇਰੇ ਸੱਚ ਬਿਨਸ ਜਾਹੇ, ਜਿਉ ਰੰਗ ਕੁਸੰਭ ਕਚਾਣ। ਪੰਨਾ ਅੱਠ ਸੌ ਇਕਾਹਠ। ਹੇ ਮਨ, ਜਗਤ ਵਿੱਚ ਜਿਤਨੇ ਵੀ ਸ਼ਾਹ ਬਾਦਸ਼ਾਹ, ਅਮੀਰ ਸਰਦਾਰ ਚੌਧਰੀ ਦਿਸਦੇ ਹਨ, ਇਹ ਸਾਰੇ ਨਾਸ਼ਵੰਤ ਹਨ। ਇਹੋ ਜਿਹੇ ਮਾਇਆ ਦੇ ਪਿਆਰ ਨੂੰ ਝੂਠਾ ਸਮਝ। ਸਿਰਫ ਪਰਮਾਤਮਾ ਹੀ ਨਾਸ਼ ਰਹਿਤ ਹੈ, ਸਦਾ ਕਾਇਮ ਰਹਿਣ ਵਾਲਾ ਹੈ, ਅਟਲ ਹੈ। ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਤਾਂਹੀਓ ਕਬੂਲ ਹੋਵੇਂਗਾ। ਹੇ ਮੇਰੇ ਮਨ, ਦੁਨੀਆ ਵਿੱਚ ਜਿਤਨੇ ਵੀ ਧਨ ਵਾਲੇ, ਉੱਚੀ ਕੁੱਲ ਵਾਲੇ, ਜ਼ਮੀਨਾਂ ਦੇ ਮਾਲਕ ਦਿਸ ਰਹੇ ਹਨ, ਇਹ ਸਾਰੇ ਨਾਸ਼ ਹੋ ਜਾਣਗੇ। ਇਹਨਾਂ ਦਾ ਵਡੱਪਣ ਇਉਂ ਕੱਚਾ ਹੈ ਜਿਵੇਂ ਕੁਸੰਬੇ ਦਾ ਰੰਗ ਕੱਚਾ ਹੈ।
ਮੇਰੇ ਮਨ, ਉਸ ਪਰਮਾਤਮਾ ਨੂੰ ਸਦਾ ਸਿਮਰ ਜੋ ਸਦਾ ਕਾਇਮ ਰਹਿਣ ਵਾਲਾ ਹੈ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਅਤੇ ਜਿਸ ਰਾਹੀਂ ਤੂੰ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਹਾਸਲ ਕਰੇਂਗਾ। ਹੇ ਮਨ, ਸਾਡੇ ਦੇਸ਼ ਵਿੱਚ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਇਹ ਚਾਰ ਪ੍ਰਸਿੱਧ ਵਰਨ ਹਨ। ਬ੍ਰਹਮਚਰਜ, ਗ੍ਰਹਿਸਥ, ਵਾਨਪ੍ਰਸਥ, ਸੰਨਿਆਸ ਇਹ ਚਾਰ ਆਸ਼ਰਮ ਪ੍ਰਸਿੱਧ ਹਨ। ਇਹਨਾਂ ਵਿੱਚੋਂ ਜਿਹੜਾ ਵੀ ਮਨੁੱਖ ਪ੍ਰਭੂ ਦਾ ਨਾਮ ਸਿਮਰਦਾ ਹੈ, ਉਹੀ ਸਭ ਤੋਂ ਸ੍ਰੇਸ਼ਟ ਹੈ। ਜਾਤੀ ਆਦਿ ਕਰਕੇ ਨਹੀਂ। ਜਿਵੇਂ ਚੰਦਨ ਦੇ ਨੇੜੇ ਵਿਚਾਰਾ ਅਰਿੰਡ ਵਸਦਾ ਹੈ ਤੇ ਸੁਗੰਧਤ ਹੋ ਜਾਂਦਾ ਹੈ, ਤਿਵੇਂ ਸਾਧ ਸੰਗਤ ਵਿੱਚ ਮਿਲ ਕੇ ਵਿਕਾਰੀ ਵੀ ਪਵਿੱਤਰ ਹੋ ਕੇ ਕਬੂਲ ਹੋ ਜਾਂਦਾ ਹੈ। ਹੇ ਮੇਰੇ ਮਨ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਆ ਵਸਦਾ ਹੈ, ਉਹ ਮਨੁੱਖ ਹੋਰ ਸਭਨਾਂ ਮਨੁੱਖਾਂ ਨਾਲੋਂ ਉੱਚਾ ਹੋ ਜਾਂਦਾ ਹੈ, ਸੁੱਚਾ ਹੋ ਜਾਂਦਾ ਹੈ। ਹੇ ਭਾਈ, ਦਾਸ ਨਾਨਕ ਉਸ ਮਨੁੱਖਾਂ ਦੇ ਚਰਨ ਧੋਂਦਾ ਹੈ ਜਿਹੜਾ ਪ੍ਰਭੂ ਦਾ ਸੇਵਕ ਹੈ, ਪ੍ਰਭੂ ਦਾ ਭਗਤ ਹੈ, ਭਾਵੇਂ ਉਹ ਜਾਤੀ ਵੱਲੋਂ ਨੀਚ ਹੀ ਗਿਣਿਆ ਜਾਂਦਾ ਹੈ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ। ਪੰਨਾ ਚੌਦਾਂ ਸੌ ਸੋਲਾਂ। ਅਰਥ ਹੇ ਨਾਨਕ, ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਹਨ, ਉਹ ਧਨਵਾਨ ਹਨ, ਬਾਕੀ ਸਾਰਾ ਸੰਸਾਰ ਕੰਗਾਲ ਹੈ। ਭਾਗ ਨੌਵਾਂ। ਬਿਨ ਸੱਚੇ ਸਭ ਕੂੜ ਹੈ। ਮਨ ਮੇਰੇ, ਸਾਚਾ ਸੇਵ ਜਿਚਰ ਸਾਸ, ਬਿਨ ਸੱਚੇ ਸਭ ਕੂੜ ਹੈ, ਅੰਤੇ ਹੋਏ ਬਿਨਾਸ਼। ਪੰਨਾ ਉਣੰਜਾ। ਅਰਥ, ਹੇ ਮੇਰੇ ਮਨ, ਜਿੰਨਾ ਚਿਰ ਤੇਰੇ ਸਰੀਰ ਵਿੱਚ ਸਾਹ ਚੱਲ ਰਿਹਾ ਹੈ, ਓਨਾ ਚਿਰ ਸਦਾ ਹੀ ਥਿਰ ਰਹਿਣ ਵਾਲੇ ਪਰਮਾਤਮਾ ਦਾ ਸਿਮਰਨ ਕਰ। ਸੱਚੇ ਭਾਵ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਤੋਂ ਬਿਨਾਂ ਹੋਰ ਸਾਰਾ ਝੂਠਾ ਪਰਪੰਚ ਹੈ, ਇਹ ਆਖਰ ਨੂੰ ਨਾਸ਼ ਹੋ ਜਾਣਾ ਹੈ। ਰਹਾਉ। ਤੁਧ ਭਾਵੇ ਤਾਂ ਵਾਹਵੈਂ ਗਾਵੈਂ, ਤੁਧ ਭਾਵੇ ਜਲ ਨਾਵੈਂ, ਜਾਂ ਤੁਧ ਭਾਵੇਂ ਤਾਂ ਕਰੇ ਬਿਭੂਤਾ, ਸਿੰਘੀ ਨਾਦ ਵਜਾਵੈਂ, ਜਾਂ ਤੁਧ ਭਾਵੇਂ ਤਾਂ ਪੜ੍ਹੇ ਕਤੇਬਾ, ਮੁੱਲਾ ਸ਼ੇਖ ਕਹਾਵੈਂ, ਜਾਂ ਤੁਧ ਭਾਵੇ ਤਾਂ ਹੋਵੇਂ ਰਾਜੇ, ਰਸ ਕਸ ਬਹੁਤ ਕਮਾਵੈਂ, ਜਾਂ ਤੁਧ ਭਾਵੇ ਤੇਗ ਵਗਾਵੈਂ, ਸਿਰ ਮੁੰਡੀ ਕੱਟ ਜਾਵੈਂ, ਜਾਂ ਤੁਧ ਭਾਵੇ ਜਾਹੇ ਦਸੰਤਰ, ਸੁਣ ਗੱਲਾਂ ਘਰ ਆਵੈਂ, ਜਾਂ ਤੁਧ ਭਾਵੇ ਨਾਇ ਰਚਾਵੈਂ, ਤੁਧ ਭਾਣੇ ਤੂੰ ਵਾਹ ਭਾਵੈਂ, ਨਾਨਕ ਏਕ ਕਹੈ ਬੇਨੰਤੀ, ਹੋਰ ਸਗਲੇ ਕੂੜ ਕਮਾਵੈਂ। ਪੰਨਾ ਇੱਕ ਸੌ ਚੁਤਾਲੀ। ਭਾਵ ਅਰਥ, ਪ੍ਰਭੂ ਦੀ ਰਜ਼ਾ ਮੰਨ ਕੇ ਉਸ ਦੇ ਭੈ ਵਿੱਚ ਕੀਤਾ ਕੰਮ ਸੁਕਰਥਾ ਹੈ, ਪਰ ਉਸ ਦੀ ਰਜ਼ਾ ਤੋਂ ਬਾਹਰ ਹੋ ਕੇ ਕੀਤੇ ਸਭ ਕੰਮ ਵਿਅਰਥ ਦੀਆਂ ਝੱਖਾਂ ਮਾਰਨ ਵਾਲੀ ਗੱਲ ਹੈ। ਜਾਂ ਤੂੰ ਵੱਡਾ, ਸਭ ਵਡਿਆਈਆਂ ਚੰਗੇ ਚੰਗਾ ਹੋਈ, ਜਾਂ ਤੂੰ ਸੱਚਾ ਤਾਂ ਸਭ ਕੁ ਸੱਚਾ, ਕੂੜਾ ਕੋਇ ਨਾ ਕੋਈ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਨਾ ਧਾਤ, ਹੁਕਮ ਸਾਜ ਹੁਕਮੇ ਵਿੱਚ ਰਖੈ, ਨਾਨਕ ਸੱਚਾ ਆਪ।
ਪੰਨਾ ਇੱਕ ਸੌ ਚੁਤਾਲੀ। ਅਰਥ, ਜਦੋਂ ਇਹ ਗੱਲ ਠੀਕ ਹੈ ਕਿ ਤੂੰ ਵੱਡ ਪ੍ਰਭੂ ਜਗਤ ਦਾ ਕਰਤਾਰ ਹੈ, ਤਾਂ ਜਗਤ ਵਿੱਚ ਜੋ ਕੁਝ ਹੋ ਰਿਹਾ ਹੈ ਸਭ ਤੇਰੀਆਂ ਹੀ ਵਡਿਆਈਆਂ ਹਨ, ਕਿਉਂਕਿ ਚੰਗੇ ਤੋਂ ਚੰਗਿਆਈ ਹੀ ਉਤਪੰਨ ਹੁੰਦੀ ਹੈ। ਜਦੋਂ ਇਹ ਯਕੀਨ ਬੱਝ ਜਾਏ ਕਿ ਤੂੰ ਪ੍ਰਭੂ ਸਿਰਜਣਹਾਰ ਹੈ, ਤਾਂ ਹਰੇਕ ਜੀਵ ਸੱਚਾ ਦਿਸਦਾ ਹੈ, ਕਿਉਂਕਿ ਹਰੇਕ ਜੀਵ ਵਿੱਚ ਤੂੰ ਆਪ ਮੌਜੂਦ ਹੈ, ਤਾਂ ਫਿਰ ਜਗਤ ਵਿੱਚ ਕੋਈ ਕੂੜਾ ਨਹੀਂ ਹੋ ਸਕਦਾ। ਜੋ ਕੁਝ ਬਾਹਰ ਵਿਖਾਵੇ ਮਾਤਰ ਦਿਸ ਰਿਹਾ ਹੈ, ਇਹ ਆਖਣਾ ਵੇਖਣਾ, ਇਹ ਬੋਲ ਚਾਲ, ਇਹ ਜਿਉਣਾ ਤੇ ਮਰਨਾ, ਇਹ ਸਭ ਕੁਝ ਮਾਇਆ ਰੂਪ ਹੈ, ਅਸਲੀਅਤ ਨਹੀਂ ਹੈ। ਅਸਲੀਅਤ ਪ੍ਰਭੂ ਆਪ ਹੀ ਹੈ। ਹੇ ਨਾਨਕ, ਉਹ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਆਪ ਆਪਣੀ ਹੁਕਮ ਰੂਪ ਸੱਤਿਆ ਰਚ ਕੇ ਸਭ ਜੀਵ ਨੂੰ ਉਸ ਹੁਕਮ ਵਿੱਚ ਤੋਰ ਰਿਹਾ ਹੈ। ਤਨ ਧਨ ਕਲਤ ਮਿਥਿਆ ਵਿਸਥਾਰ, ਹੈਬਰ ਗੈਬਰ ਚੱਲਣਹਾਰ, ਰਾਜ ਰੰਗ ਰੂਪ ਸਭ ਕੂਰ, ਨਾਮ ਬਿਨਾ ਹੋਇ ਜਾਸੀ ਧੂਰ। ਪੰਨਾ ਅੱਠ ਸੌ ਅਠਾਸੀ। ਸੱਚ ਸੁਹਾਵਾ ਕਾਢੀਐ, ਕੂੜੇ ਕੂੜੀ ਸੋਏ, ਨਾਨਕ ਵਿਰਲੇ ਜਾਣੀਐ, ਜਿਨ ਸੱਚ ਪੱਲੇ ਹੋਏ। ਪੰਨਾ ਗਿਆਰਾਂ ਸੌ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਰਹਾਉ। ਨਗਜ਼ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਪੰਨਾ ਗਿਆਰਾਂ ਸੌ ਸੈਂਤੀ। ਸਤ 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 ਸਤਿਗੁਰਦੇਵ, ਝੂਠ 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 ਆਨ ਸਭ ਸੇਵ। ਰਹਾਉ। ਪੰਨਾ ਗਿਆਰਾਂ ਸੌ ਛਿਆਹਠ। ਕਿਵ ਸਚਿਆਰਾ ਹੋਈਐ, ਕਿਵ ਕੂੜੇ ਤੁੱਟੇ ਪਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਪੰਨਾ ਇੱਕ। ਸੁਣ ਬਾਵਰੇ ਤੂੰ ਕਾਹੇ ਦੇਖ ਭੁਲਾਨਾ, ਸੁਣ ਬਾਵਰੇ ਨਿਹ ਕੂੜਾ ਲਾਇਓ ਕੁਸੰਭ ਰਗਾਨਾ। ਕੂੜੀ ਡੇਖ ਭੁੱਲੋ ਅੱਡ ਲਹੇ ਨ ਮੁੱਲੋ, ਗੋਬਿੰਦ ਨਾਮ ਮਜੀਠਾ। ਥੀਵੇਂ ਲਾਲਾ ਅਤ ਗੁਲਾਲਾ, ਸ਼ਬਦ ਚੀਨ ਗੁਣ ਮੀਠਾ। ਮਿਥਿਆ ਮੋਹ ਮਗਨ ਥੀ ਰਹਿਆ, ਝੂਠ ਸੰਗ ਲਪਟਾਨਾ। ਨਾਨਕ ਦੀਨ ਸ਼ਰਨ ਕਿਰਪਾ ਨਿਧ, ਰਾਖ ਲਾਜ ਭਗਤਾਨਾ। ਪੰਨਾ ਸੱਤ ਸੌ ਸਤੱਤਰ। ਬਿਨ ਹਰ ਭਜਨ ਰੰਗ ਰਸ ਜੇਤੇ, ਸੰਤ ਦਿਆਲ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਬਿਹੂਨ ਚਲੇ ਸਭ ਮੂਠੇ। ਪੰਨਾ ਸੱਤ ਸੌ ਸਤਾਰਾਂ। ਕੂੜ ਕਪਟ ਬੰਚ ਨਿਮੁਨਿਆਦਾ, ਬਿਨਸ ਗਿਆ ਤਤਕਾਲੇ। ਸਤ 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 ਨਾਨਕ ਕਹਿਆ, ਆਪਣੇ ਹਿਰਦੇ ਦੇਖ ਸੰਭਾਲੇ। ਪੰਨਾ ਤਿੰਨ ਸੌ ਇਕਿਆਸੀ। ਭਾਗ ਦਸਵਾਂ, ਕੂੜ ਕੂੜਾ ਤੇ ਝੂਠਾ। ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ।
ਸਤਿਗੁਰਾਂ ਨੇ ਝੂਠਾ ਕਿਸ ਨੂੰ ਮੰਨਿਆ ਹੈ? ਜਿਨ੍ਹਾਂ ਅੰਦਰ ਕੂੜ ਵਰਤੈ, ਸੱਚ ਨਾ ਭਾਵਈ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵਈ। ਕੂੜਿਆਰੀ ਰਜੇ ਕੂੜ, ਜਿਉ ਵਿਸ਼ਟਾ ਕਾਗ ਖਾਵਈ। ਜਿਸ ਹਰ ਹੋਏ ਕਿਰਪਾਲ, ਸੋ ਨਾਮ ਧਿਆਵਈ। ਹਰ ਗੁਰਮੁਖ ਨਾਮ ਆਰਾਧ, ਕੂੜ ਪਾਪ ਲਹਿ ਜਾਵਈ। ਪੰਨਾ ਛੇ ਸੌ ਛਿਆਲੀ। ਅਰਥ, ਜਿਨ੍ਹਾਂ ਦੇ ਹਿਰਦੇ ਵਿੱਚ ਝੂਠ ਵਰਤਦਾ ਹੈ, ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਜੇ ਕੋਈ ਮਨੁੱਖ ਸੱਚ ਬੋਲੇ ਤਾਂ ਝੂਠਾ ਸੁਣ ਕੇ ਸੜ ਬਲ ਜਾਂਦਾ ਹੈ। ਝੂਠ ਦਾ ਵਪਾਰੀ ਝੂਠ ਵਿੱਚ ਹੀ ਪ੍ਰਸੰਨ ਹੁੰਦਾ ਹੈ, ਜਿਵੇਂ ਕਾਂ ਵਿਸ਼ਠਾ ਖਾ ਕੇ ਪ੍ਰਸੰਨ ਹੁੰਦਾ ਹੈ। ਜਿਸ ਮਨੁੱਖ ਤੇ ਹਰੀ ਦਿਆਲ ਹੋਵੇ ਤਾਂ ਉਹ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਰਹਿ ਕੇ ਪ੍ਰਭੂ ਦੇ ਨਾਮ ਦਾ ਸਿਮਰਨ ਕਰਦਾ ਹੈ, ਜਿਸ ਤੋਂ ਝੂਠ ਚੰਗਾ ਲੱਗਣੋਂ ਹਟ ਜਾਂਦਾ ਹੈ ਅਤੇ ਪਾਪ ਲਹਿ ਜਾਂਦੇ ਹਨ। ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਪੰਨਾ ਦੋ ਸੌ ਬਵੰਜਾ। ਅਰਥ, ਹੇ ਨਾਨਕ, ਜੋ ਮਨੁੱਖ ਮਾਇਆ ਦੇ ਮੋਹ ਦੇ ਬੰਧਨ ਵਿੱਚ ਫਸ ਜਾਂਦੇ ਹਨ, ਉਹਨਾਂ ਗਿਆਨਹੀਣ ਮੂਰਖਾਂ ਉੱਤੇ ਲਾਲਚ, ਝੂਠ ਤੇ ਵਿਕਾਰ ਆਦਿਕ ਜ਼ੋਰ ਪਾ ਲੈਂਦੇ ਹਨ ਤੇ ਉਹ ਮੰਦੇ ਕੰਮਾਂ ਵਿੱਚ ਲੱਗੇ ਰਹਿੰਦੇ ਹਨ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਪੰਨਾ ਤੇਰਾਂ ਸੌ ਛਿਆਹਠ। ਅਰਥ, ਹੇ ਕਬੀਰ, ਜੋ ਮਨੁੱਖ ਦੁਨੀਆ ਨਾਲ ਮੋਹ ਕਰਨ ਵਾਲਾ ਹੈ, ਉਹ ਉਸ ਕਸੌਟੀ ਉੱਤੇ ਖਰਾ ਸਾਬਤ ਨਹੀਂ ਹੁੰਦਾ ਜਿਸ ਦੀ ਰਾਹੀਂ ਮਨੁੱਖ ਦੀ ਪ੍ਰਭੂ ਨਾਲ ਸੱਚੀ ਪ੍ਰੀਤ ਪਰਖੀ ਜਾਂਦੀ ਹੈ। ਪ੍ਰਭੂ ਨਾਲ ਪ੍ਰੀਤ ਦੀ ਪਰਖ ਵਿੱਚ ਉਹੀ ਮਨੁੱਖ ਪੂਰਾ ਉਤਰਦਾ ਹੈ ਜੋ ਦੁਨੀਆ ਦੇ ਮੋਹ ਵੱਲੋਂ ਮਰ ਕੇ ਦੀਨ ਦੇ ਪਿੜ ਵਿੱਚ ਜਿਉਂਦਾ ਹੈ। ਗੁਰੂ ਜਿਨ੍ਹਾਂ ਕਾ ਅੰਧੁਲਾ, ਸਿੱਖ ਵੀ ਅੰਧੇ ਕਰਮ ਕਰੇਨ। ਉਹ ਭਾਣੇ ਚੱਲਣ ਆਪਣੇ, ਨਿਤ ਝੂਠੋ ਝੂਠ ਬੋਲੇਨ। ਕੂੜ ਕੁਸਤ ਕਮਾਵਦੇ, ਪਰ ਨਿੰਦਾ ਸਦਾ ਕਰੇਨ। ਉਹ ਆਪ ਡੁੱਬੇ ਪਰ ਨਿੰਦਕਾਂ, ਸਗਲੇ ਕੁਲ ਡੋਬੇਨ। ਨਾਨਕ ਜਿਤ ਉਹ ਲਾਏ ਤਿਤ ਲੱਗੇ, ਹੋਏ ਬੱਪੜੇ ਕਿਆ ਕਰੇਨ। ਪੰਨਾ ਨੌ ਸੌ ਇਕਵੰਜਾ। ਅਰਥ, ਜਿਨ੍ਹਾਂ ਮਨੁੱਖਾਂ ਦਾ ਗੁਰੂ ਆਪ ਅਗਿਆਨੀ ਅੰਨ੍ਹਾ ਹੈ, ਉਹ ਸਿੱਖ ਵੀ ਅੰਨ੍ਹੇ ਕੰਮ ਭਾਵ ਮੰਦੇ ਕੰਮ ਹੀ ਕਰਦੇ ਹਨ। ਅੰਨ੍ਹੇ ਗੁਰੂ ਦੇ ਉਹ ਸਿੱਖ ਆਪਣੇ ਮਨ ਦੇ ਮਗਰ ਲੱਗਦੇ ਹਨ ਤੇ ਸਦਾ ਝੂਠ ਹੀ ਝੂਠ ਬੋਲਦੇ ਹਨ, ਝੂਠ ਤੇ ਠੱਗੀ ਕਮਾਉਂਦੇ ਹਨ, ਸਦਾ ਦੂਜਿਆਂ ਦੀ ਨਿੰਦਿਆ ਕਰਦੇ ਹਨ। ਦੂਜਿਆਂ ਦੀ ਨਿੰਦਾ ਕਰਨ ਵਾਲੇ ਉਹ ਮਨੁੱਖ ਆਪ ਵੀ ਡੁੱਬਦੇ ਹਨ ਤੇ ਆਪਣੀਆਂ ਸਾਰੀਆਂ ਕੁਲਾਂ ਵੀ ਗਰਕ ਕਰ ਲੈਂਦੇ ਹਨ। ਹੇ ਨਾਨਕ, ਉਹ ਵਿਚਾਰੇ ਕਰਨ ਵੀ ਕੀ, ਜਿੱਧਰ ਉਹਨਾਂ ਨੂੰ ਪ੍ਰਭੂ ਨੇ ਲਾਇਆ ਹੈ ਉਹ ਉੱਧਰ ਹੀ ਲੱਗੇ ਹੋਏ ਹਨ।
ਜੇ ਸੋ ਕੂੜੀਆਂ ਕੂੜ ਕਬਾੜ, ਭਾਵੇਂ ਸਭ ਆਖੋ ਸੰਸਾਰ, ਤੁਧ ਭਾਵੇ ਅੱਧੀ ਪਰਵਾਣ, ਨਾਨਕ ਜਾਣੇ ਜਾਣ ਸੁਜਾਨ। ਪੰਨਾ ਛੇ ਸੌ ਬਾਹਠ। ਅਰਥ, ਆਪਣਾ ਇਤਬਾਰ ਜਮਾਉਣ ਲਈ ਚਲਾਕ ਬਣ ਕੇ ਭਾਵੇਂ ਸਾਰੇ ਸੰਸਾਰ ਨੂੰ ਝੂਠੀਆਂ ਗੱਲਾਂ ਤੇ ਗੱਪਾਂ ਆਖੀ ਜਾਏ, ਪਰ ਹੇ ਪ੍ਰਭੂ, ਕੋਈ ਮਨੁੱਖ ਤੈਨੂੰ ਧੋਖਾ ਨਹੀਂ ਦੇ ਸਕਦਾ। ਹੇ ਪ੍ਰਭੂ, ਜੇ ਦਿਲ ਦਾ ਖਰਾ ਹੋਵੇ ਤਾਂ ਇੱਕ ਸਿੱਧੜ ਮਨੁੱਖ ਵੀ ਤੈਨੂੰ ਪਸੰਦ ਆ ਜਾਂਦਾ ਹੈ, ਤੇਰੇ ਦਰ ਤੇ ਕਬੂਲ ਹੋ ਜਾਂਦਾ ਹੈ। ਹੇ ਨਾਨਕ, ਘਟ ਘਟ ਦੀ ਜਾਣਨ ਵਾਲਾ ਸੁਜਾਨ ਪ੍ਰਭੂ ਸਭ ਕੁਝ ਜਾਣਦਾ ਹੈ। ਸੱਚਾ ਸ਼ਾਹ ਸੱਚੇ ਵਣਜਾਰੇ, ਉਥੇ ਕੂੜ ਨਾ ਟਿਕਾਨਾ, ਉਹਨਾਂ ਸੱਚ ਨਾ ਭਾਵਈ, ਦੋਖੀ ਹੀ ਮਾਹੇ ਪਛਾਨਾ। ਕਿਤਾਬ bipran ki reet ton sach da marg ਭਾਗ ਨੌਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ, ਤੀਜੇ ਕਾਂਡ ਦਾ ਅੱਠਵਾਂ, ਨੌਵਾਂ ਅਤੇ ਦਸਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।